ਅਸੀਂ ਤਕਰੀਬਨ ਅੱਜ 2.5 ਤੋਂ 3 ਕਰੋੜ ਦੇ ਪ੍ਰੋਜੈਕਟਸ ਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ੍ਹ ਵੀ ਅਸੀਂ ਤਕਰੀਬਨ 1 ਕਰੋੜ ਦੇ ਕੰਮ ਜਿਹੜੇ ਮੋਗੇ ਦੇ ਵਿੱਚ ਸਟਾਰਟ ਕੀਤੇ। ਅੱਜ ਜਿਹੜੀ ਵਾਰਡ 40 ਤੇ 41 ਦੇ ਵਿੱਚ ਸੀਵਰੇਜ ਦੀ ਸਮੱਸਿਆ ਸੀਗੀ, ਬਹੁਤ ਦੇਰ ਤੋਂ ਮੰਗ ਸੀਗੀ ਇਹਨਾਂ ਵਾਰਡ ਨਿਵਾਸੀਆਂ ਦੀ ਕਿ ਗੰਦੇ ਪਾਣੀ ਜਿਹੜਾ ਜਮ੍ਹਾਂ ਹੋਣ ਕਰਕੇ ਬਹੁਤ ਗੰਦੀ ਸਮੈਲ ਆਉਂਦੀ ਸੀ ਇੱਥੋਂ। ਸੋ ਸੀਵਰੇਜ ਦੀ ਜਿਹੜੀ ਹੈਗੀ ਆ 80 ਲੱਖ ਰੁਪਏ ਦਾ ਪ੍ਰੋਜੈਕਟ ਅੱਜ ਇੱਥੇ ਪਾਸ ਹੋਇਆ ਔਰ ਐਮਸੀ ਸਾਹਿਬਾਨਾਂ ਤੇ ਮੇਅਰ ਸਾਹਿਬ ਦੇ ਨਾਲ ਤੇ ਸਾਡੇ ਸਾਰੇ ਵਾਰਡ ਨਿਵਾਸੀਆਂ ਦੇ ਨਾਲ, ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਅਸੀਂ ਅੱਜ ਉਸ ਦਾ ਜਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ ਔਰ ਤਕਰੀਬਨ 2.5 ਤੋਂ 3 ਕਰੋੜ ਦੇ ਕੰਮ ਜਿਹੜੇ ਅੱਜ ਉਹਨਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ। ਸੋ ਹਰ ਰੋਜ਼ ਮੋਗਾ ਤਰੱਕੀ ਕਰ ਰਿਹਾ ਔਰ ਸਾਡਾ ਸਭ ਦਾ, ਸਾਡੇ ਐਮਸੀ ਸਾਹਿਬਾਨਾਂ ਦਾ, ਸਾਡੇ ਮੇਅਰ ਸਾਹਿਬ ਦਾ ਇੱਕੋ ਹੀ ਸੁਪਨਾ ਸਾਡਾ ਕਿ ਅਸੀਂ ਆਪਣੇ ਮੋਗੇ ਨੂੰ ਸੁੰਦਰ, ਸੋਹਣਾ ਤੇ ਹਰਿਆ ਭਰਿਆ ਬਣਾਈਏ ਔਰ ਇਸ ਦੇ ਨਾਲ ਇਸ ਦੇ ਵਿੱਚ ਤੁਹਾਡੇ ਸਭ ਦੇ ਸਹਿਯੋਗ ਦੀ ਵੀ ਬਹੁਤ ਜ਼ਰੂਰਤ ਹੈ। ਸੋ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 40 ਤੇ 41 ਨੰਬਰ 2 ਵਾਰਡ ਜਿਹੜੇ ਹੈਗੇ ਆ, ਉਹ ਇਹਦੇ ਵਿੱਚ ਕਵਰ ਹੋ ਰਹੇ ਆ ਔਰ ਇਸੇ ਤਰ੍ਹਾਂ ਹੋਰ ਕੁਝ ਅੱਜ ਸੜਕਾਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਉਦਘਾਟਨ ਹੋਣਾ। 4 ਨੰਬਰ ਵਾਰਡ ਦੇ ਵਿੱਚ ਕਾਫੀ ਪ੍ਰੋਜੈਕਟਸ ਆ ਜਿਨ੍ਹਾਂ ਦਾ ਅਸੀਂ ਅੱਜ ਉਦਘਾਟਨ ਕਰਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਬਿਲਕੁਲ ਜੀ, ਇਹਦੇ ਇਸ ਵਾਰਡ ਦੇ ਵਿੱਚ ਹੋ ਜਾਏਗੀ ਔਰ ਹੋਰ ਵੀ ਸਾਡੇ ਜਿਹੜੇ ਆਊਟਰ ਸਾਈਡਸ ਹੈ ਸਾਡੇ ਮੋਗੇ ਦੀਆਂ, ਉੱਥੇ ਵੀ ਸੀਵਰੇਜ ਦੀ ਬਹੁਤ ਸਮੱਸਿਆ ਹੈਗੀ ਹੈ। ਸੋ ਉੱਥੇ ਵੀ ਅਸੀਂ ਜਲਦੀ ਜਿਹੜੇ ਹੈਗੇ ਆ ਉਹਨਾਂ ਵਾਰਡਸ ਦੇ ਵਿੱਚ ਵੀ ਅਸੀਂ ਕਰਨ ਜਾ ਰਹੇ ਹਾਂ ਕਿ ਸੀਵਰੇਜ ਦੀ ਔਰ ਪਾਣੀ ਦੀ। ਸਾਡਾ ਮੇਨ ਮੋਟਿਵ ਇਹੀ ਹੈ ਜੀ ਕਿ ਪਾਣੀ ਹੋ ਗਿਆ, ਸੀਵਰੇਜ ਦੀ ਔਰ ਜਿਹੜੀਆਂ ਗਲੀਆਂ ਨਾਲੀਆਂ ਨੇ, ਇਹ ਤਾਂ ਬੇਸਿਕ ਨੀਡਸ ਹੈਗੀਆਂ ਸਭ ਦੀਆਂ। ਇਹਨਾਂ ਨੂੰ ਕਰਕੇ ਫਿਰ ਅਸੀਂ ਹੋਰ ਜਿਹੜੇ ਹੈਗੇ ਆ ਕਾਫੀ ਵੱਡੇ ਪ੍ਰੋਜੈਕਟ ਸਾਡੇ, ਜਿਵੇਂ ਐਸਟੀਪੀ ਪਲਾਂਟ ਅਸੀਂ 16.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਟਾਰਟ ਕੀਤਾ। ਮੋਗੇ ਦਾ ਜਿਹੜਾ ਗੰਦਾ ਪਾਣੀ ਸੀਗਾ, ਉਹ ਵੇਸਟ ਹੋ ਰਿਹਾ ਸੀ, ਹੁਣ ਉਹ ਪਾਣੀ ਟਰੀਟ ਹੋ ਕੇ ਇਰੀਗੇਸ਼ਨ ਦੇ ਲਈ ਯੂਜ਼ ਹੋ ਰਿਹਾ। ਤਕਰੀਬਨ 2500 ਏਕੜ ਜ਼ਮੀਨ ਨੂੰ ਪਾਣੀ ਜਾ ਰਿਹਾ। ਔਰ ਹੋਰ ਬਹੁਤ ਸਾਰੇ ਪ੍ਰੋਜੈਕਟ, ਜਿਸ ਤਰ੍ਹਾਂ ਡੀਸੀ ਕੰਪਲੈਕਸ ਦੇ ਵਿੱਚ ਜਿਹੜੇ ਦੋ ਫਲੋਰ ਐਕਸਟੈਂਡ ਹੋਣੇ ਆ, 11 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਆ ਉਹਦੇ ਲਈ ਸਾਡੇ ਮੋਗਾ ਨੂੰ ਮਿਲੀ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਦੇ ਲਈ ਵੀ ਧੰਨਵਾਦ ਕਰਦੀ ਹਾਂ। ਔਰ ਤਕਰੀਬਨ 56 ਕਰੋੜ ਰੁਪਏ ਦੇ ਜਿਹੜੀਆਂ ਸੜਕਾਂ ਦਾ ਸਾਡੇ ਮਾਨਯੋਗ ਮੁੱਖ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ETO ਜੀ ਉਦਘਾਟਨ ਕਰਕੇ ਗਏ ਆ, ਉਹ ਸੜਕਾਂ ਵੀ ਕੰਪਲੀਟ ਹੋ ਰਹੀਆਂ ਨੇ। ਸੋ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜੀਆਂ ਇਹ ਦਿੱਕਤਾਂ ਨੇ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਠੀਕ ਹੋ ਜਾਣਗੀਆਂ, ਉਹ ਸਾਰੇ ਕੰਮ ਹੋਣਗੇ।
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਇੱਥੇ ਵਾਰਡ ਨੰਬਰ 40 ਔਰ 41 ਦੇ ਵਿੱਚ ਸੀਵਰੇਜ ਦੀ ਬਲੌਕੇਜ ਦੀ ਬਹੁਤ ਪ੍ਰੋਬਲਮ ਸੀ, ਜਿਹਦੇ ਕਰਕੇ ਪਾਣੀ ਕਾਫੀ ਖੜਾ ਰਹਿੰਦਾ ਸੀ, ਕਿਉਂਕਿ ਇਹ ਇੱਕ ਛੋਟੀ ਮੋਟਰ ਦੇ ਨਾਲ ਹੀ ਡਿਸਪੋਜ਼ੇਬਲ ਵਿੱਚ ਪਾਇਆ ਜਾਂਦਾ ਸੀ ਔਰ ਅਗਰ ਮੋਟਰ ਰੈਗੂਲਰ ਚੱਲਦੀ ਸੀ ਲਗਾਤਾਰ ਤੇ ਉਹ ਕਈ ਵਾਰ ਜ਼ਿਆਦਾਤਰ ਖਰਾਬ ਹੀ ਹੋ ਜਾਂਦੀ ਸੀ, ਜਿਹਦੇ ਕਰਕੇ ਉਹ ਰਿਪੇਅਰ ਹੋ ਕੇ ਉਹ ਆਉਣ 'ਚ ਵੀ ਟਾਈਮ ਲੱਗਦਾ ਸੀ ਤੇ ਓਨੇ ਟਾਈਮ ਦੇ ਵਿੱਚ ਸੀਵਰੇਜ ਕਾਫੀ ਜ਼ਿਆਦਾ ਪਾਣੀ ਭਰ ਕੇ ਬਾਹਰ ਆ ਜਾਂਦਾ ਸੀ ਲੋਕਾਂ ਦੇ ਘਰਾਂ ਵੱਲ ਔਰ ਉਹਦੇ ਨਾਲ ਸੀਵਰੇਜ ਦੀ ਸਮੈਲ ਦੀ, ਪਾਣੀ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ। ਤੇ ਅਸੀਂ ਆਪਣੇ MLA Amandeep Kaur Arora ਜੀ ਨਾਲ, ਮੈਮ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ CM ਸਾਹਿਬ ਜੀ ਨਾਲ ਗੱਲ ਕਰਕੇ ਇਹ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਕਲੀਅਰ ਕਰਵਾਇਆ ਹੈ ਔਰ ਇਸ ਕੰਮ ਦੀ ਸ਼ੁਰੂਆਤ ਕਰਾਈ ਹੈ, ਕਿਉਂਕਿ ਇਹ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਡਿਸਟਰਬੈਂਸ ਸੀਗੀ, ਜਿਹਦੇ ਕਰਕੇ ਉਹਨਾਂ ਨੂੰ ਰਹਿਣਾ ਮੁਸ਼ਕਿਲ ਹੋ ਜਾਂਦਾ ਸੀ। ਔਰ ਇਹ 82, 80 ਤੋਂ 82 ਲੱਖ ਦਾ ਕੰਮ ਹੈ ਜੀ ਜਿਹੜਾ ਇੱਥੋਂ ਹੋਏਗਾ ਔਰ ਇਹ ਕਿਲੋ 1.5 ਕਿਲੋਮੀਟਰ ਦਾ ਏਰੀਆ ਹੈ ਜਿੱਥੇ ਇਹ ਕਵਰ ਕਰੇਗਾ ਔਰ ਇਹ 20 ਫੁੱਟ ਲੰਬੀ ਡੂੰਘੀ ਜਿਹੀ ਲਾਈਨ ਪੱਟੀ ਜਾਏਗੀ, ਜਿਹਦੇ ਵਿੱਚ ਇਹ ਸੀਵਰੇਜ ਦੀ ਪਾਈਪਲਾਈਨ ਮੇਨ ਪਾਈਪਲਾਈਨ ਨਾਲ ਜੋੜੀ ਜਾਏਗੀ, ਜਿਹਦੇ ਨਾਲ ਦੋ ਤਿੰਨ ਆਸੇ-ਪਾਸੇ ਵਾਲੇ ਜਿਹੜੇ ਵਾਰਡ ਹੈ ਉਹ ਸਾਰਿਆਂ ਨੂੰ ਇਹ ਸੀਵਰੇਜ ਦੀ ਬਲੌਕੇਜ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ।